ਸਰ ਦੇਖੋ ਜੀ, ਜੋ ਉਸ ਟਾਈਮ ਦੇ ਹਾਲਾਤ ਸੀ, ਪਾਕਿਸਤਾਨ ਦੀ ਜੋ ਕਲਾਕਾਰ ਹੈ ਉਹ ਉਦੋਂ ਕੰਮ ਕਰ ਰਹੀ ਸੀ, ਬਟ ਉਦੋਂ ਹਾਲਾਤ ਚੰਗੇ ਸੀ। ਇਹ ਥੋੜ੍ਹਾ ਸੋਚਣਾ ਚਾਹੀਦਾ ਹੈ ਕਿਉਂਕਿ ਦਿਲਜੀਤ ਅੱਛਾ ਬੰਦਾ ਹੈ, ਅੱਛਾ ਅਦਾਕਾਰ ਹੈ, ਸਿੰਗਰ ਹੈ, ਸਭਿਆਚਾਰ ਨਾਲ ਜੁੜਿਆ ਹੋਇਆ ਵਾ। ਕੁਛ ਗੱਲਾਂ ਦੋਵੇਂ ਠੀਕ ਨੇ, ਦੋਵੇਂ ਪਹਿਲੂ ਦੇਖੇ ਜਾਵੇ ਚੰਗੇ ਨੇ, ਕਿਉਂਕਿ ਇੱਕ ਦੇਸ਼ਵਾਦੀ ਗੱਲ ਵੀ ਆ, ਬਟ ਦੇਖਿਆ ਜਾਵੇ ਕਿ ਉਸ ਹਾਲਾਤ ਨੂੰ ਮੱਦੇਨਜ਼ਰ ਪਹਿਲਗਾਮ ਅਟੈਕ ਬਾਅਦ 'ਚ ਹੋਇਆ, ਥੋੜ੍ਹਾ ਸਮਝਣਾ ਚਾਹੀਦਾ। ਅਸੀਂ ਮਿਸ ਕਰ ਰਹੇ ਹਾਂ, ਅੱਛੀ ਫਿਲਮ ਹੈ।
ਇੱਥੋਂ ਤੱਕ ਕਿ ਜਿਹੜੇ ਹਾਨੀਆ ਆਮਰ ਜੀ ਦਾ ਆਪਣਾ ਇੰਸਟਾਗ੍ਰਾਮ ਅਕਾਊਂਟ ਹੀ ਆਫੀਸ਼ੀਅਲ, ਉਹ ਵੀ ਉਹਨਾਂ ਨੇ ਆਪਣੇ ਇੰਡੀਆ ਨੇ, ਉਹ ਵੀ ਉਹਨਾਂ ਨੇ ਕਿਸੇ ਤਰੀਕੇ ਨਾਲ ਉਹਨਾਂ ਦਾ ਅਕਾਊਂਟ ਵਗੈਰਾ ਹੈਕ ਕਰਕੇ ਜਾਂ ਕੁਛ ਉਹਨਾਂ ਨੇ ਕਰ ਦਿੱਤਾ। ਦੁੱਖ ਤੇ ਜੀ ਇਦਾਂ ਹੀ ਆ, ਆਏ ਆ ਉਹਨਾਂ ਨੂੰ ਪੁੱਛਿਆ ਹੈ ਕਿ sardaar ji three movie, ਉਹ ਆਂਦੇ ਕਿ ਨਹੀਂ ਸਰ, ਬੈਨ ਹੋਈ ਆ ਮੂਵੀ, ਤੇ ਫਿਰ ਹੁਣ ਆਪਸ਼ਨ ਨਹੀਂ ਹੋਰ ਸਾਡੇ ਕੋਲ ਰਹਿ ਗਈ।
ਉਹ ਇੱਕ ਅਦਾਕਾਰ ਆ, ਠੀਕ ਹੈ, ਉਹ ਆਪਣਾ ਹੁਨਰ ਵਿਖਾ ਰਹੇ ਨੇ, ਠੀਕ ਹੈ। ਇਹ ਜਿਹੜੀ ਅੱਜ ਜਿਹੜਾ ਸਟੈਪ ਚੁੱਕਿਆ ਨਾ, ਅਸੀਂ ਅਸੀਂ ਕਿਸੇ ਦੀ ਮੂਵੀ ਬੈਨ ਕੀਤੀ ਆ ਅੱਜ ਕਿ ਹਾਂ ਵੀ ਉਹ ਇੱਕ ਕੁੜੀ ਹਾਨੀਆ ਆਮਿਰ ਉਹਦੇ ਵਿੱਚ ਆ ਤੇ ਇਹਨਾਂ ਨੇ ਮੂਵੀ ਬੈਨ ਕਰਤੀ। ਉਹ ਉਹ ਦੋਵਾਂ ਦੇਸ਼ਾਂ ਨੂੰ ਅੱਜ ਪਾੜ ਪੈਣ ਦੀ ਦੋਵਾਂ ਦੇਸ਼ਾਂ ਦੇ ਵਿੱਚ, ਠੀਕ ਆ। ਇਹ ਤੁਸੀਂ ਵੀ ਜਾਣਦੇ ਜੇ ਕਿ ਹਾਂ ਵੀ ਪਾਕਿਸਤਾਨ ਦੀ ਆਪਾਂ ਵੀਡੀਓ ਵੇਖਦੇ ਆ, ਉਹ ਕਿੱਦਾਂ ਸਾਰੇ ਪੁਆਇੰਟ ਆਫ View ਉਹਨਾਂ ਦੇ ਤੁਸੀਂ ਵੇਖਿਆ ਕਰੋ, ਉਹ ਕਿੰਨਾ ਚੜ੍ਹਦੇ ਪੰਜਾਬ ਵਾਲੇ ਲੋਕਾਂ ਨੂੰ ਉਹ ਕਿੰਨਾ ਮਿਸ ਕਰਦੇ ਆ। ਉਹ ਤੇ ਆਪਾਂ ਨੂੰ ਮਾੜਾ ਚੰਗਾ ਆਂਦੇ ਹੀ ਨਹੀਂਗੇ।
ਜਦੋਂ ਪਤਾ ਸੀ ਵਿਵਾਦ ਚੱਲ ਗਿਆ ਤਾਂ ਉਹਨਾਂ ਨੂੰ ਪਤਾ ਸੀ ਨਹੀਂ ਰਿਲੀਜ਼ ਹੋਣੀ, ਇਹਨਾਂ ਨੂੰ ਚੇਂਜ ਕਰ ਲੈਣਾ ਚਾਹੀਦਾ ਸੀ।
ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਦੀ। ਜੀ ਹਾਂ, ਤੁਹਾਨੂੰ ਦੱਸਿਆ ਕਿ ਸਰਦਾਰ ਜੀ ਤਿੰਨ ਜਿਹੜੀ ਆ ਉਹ ਅੱਜ ਜਿਹੜੀ ਆ ਸ਼ੁੱਕਰਵਾਰ ਨੂੰ ਜਿਹੜੀ ਆ ਸਾਰੇ ਆਲ ਓਵਰ ਵਰਲਡ ਦੇ ਵਿੱਚ ਜਿਹੜੀ ਆ ਉਹ ਰਿਲੀਜ਼ ਹੋਣੀ ਸੀ, ਪਰ ਲੇਕਿਨ ਹਿੰਦੁਸਤਾਨ ਨੂੰ ਛੱਡ ਕੇ ਹਿੰਦੁਸਤਾਨ ਦੇ ਵਿੱਚ ਫਿਲਹਾਲ ਜਿਹੜੀ ਆ ਉਸ ਦੀ ਰਿਲੀਜ਼ ਰਿਲੀਜ਼ ਮੈਂ ਚੰਦਨ ਗਿਨਾ, ਤੁਸੀਂ ਜੁੜੇ ਹੋ Rozana Spokesman ਦੇ ਨਾਲ। ਗੱਲ ਕਰਦੇ ਆ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਦੀ। ਜੀ ਹਾਂ, ਤੁਹਾਨੂੰ ਦੱਸੀਏ ਕਿ ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਸਰਦਾਰ ਜੀ ਤਿੰਨ ਜਿਹੜੀ ਆ ਫਿਲਮ ਰਿਲੀਜ਼ ਹੋਣੀ ਸੀ, ਪਰ ਲੇਕਿਨ ਕੁਝ ਕਾਰਨਾਂ ਦੇ ਕਾਰਨ, ਕਿਉਂਕਿ ਵੱਡਾ ਜਿਹੜਾ ਵਿਵਾਦ ਇਸ ਫਿਲਮ ਨੂੰ ਲੈ ਕੇ ਛਿੜਿਆ ਹੋਇਆ ਸੀ ਤੇ ਉਹਦੇ ਚਲਦੇ ਹਿੰਦੁਸਤਾਨ ਨੂੰ ਛੱਡ ਕੇ ਬਾਕੀ ਵਿਸ਼ਵ ਭਰ ਦੇ ਵਿੱਚ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ। ਇੱਥੋਂ ਤੱਕ ਕਿ ਪਾਕਿਸਤਾਨ ਦੇ ਵਿੱਚ ਵੀ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ। ਵਿਵਾਦ ਤੁਹਾਨੂੰ ਦੱਸੀਏ ਕਿ ਇਸ ਫਿਲਮ ਦੇ ਵਿੱਚ ਪਾਕਿਸਤਾਨੀ ਐਕਟਰ ਹਾਨੀਆ ਆਮਿਰ ਜਿਹੜੀ ਆ ਉਹ ਬਤੌਰ ਦਿਲਜੀਤ ਦੋਸਾਂਝ ਦੇ ਨਾਲ ਇਸ ਫਿਲਮ ਦੇ ਵਿੱਚ ਦੇਖੇ ਗਏ ਨੇ ਸੀ, ਪਰ ਲੇਕਿਨ ਲੋਕਾਂ ਵੱਲੋਂ ਇੱਕ ਵੱਡਾ ਵਿਵਾਦ ਖੜਾ ਕਰ ਦਿੱਤਾ ਗਿਆ ਕਿ ਪਾਕਿਸਤਾਨੀ ਐਕਟਰ ਜਿਹੜੇ ਨੇ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਦਾ ਕੋਈ ਕੰਮ ਨਹੀਂ, ਕਿਉਂਕਿ ਬੀਤੇ ਦਿਨ ਤੁਸੀਂ ਦੇਖ ਚੁੱਕੇ ਹੋ ਕਿ ਕਾਫੀ ਜ਼ਿਆਦਾ ਕੰਟਰੋਵਰਸੀ ਜਿਹੜੀ ਆ ਇਸ ਫਿਲਮ ਨੂੰ ਲੈ ਕੇ ਹੋਈ ਕਿ ਜਿਹੜੇ ਪਾਕਿਸਤਾਨ ਤੋਂ ਜਿਹੜੇ ਕਲਾਕਾਰ ਹਿੰਦੁਸਤਾਨ ਦੀਆਂ ਇੰਡਸਟਰੀ ਦੇ ਵਿੱਚ ਜਾਂ ਪੰਜਾਬੀ ਇੰਡਸਟਰੀ ਦੇ ਵਿੱਚ ਆਣ ਕੇ ਕਲਾਕਾਰੀ ਕਰਦੇ ਨੇ, ਔਰ ਤੇ ਉੱਤੇ ਕਾਫੀ ਜ਼ਿਆਦਾ ਹਰ ਲੋਕਾਂ ਦਾ ਵੀ ਜਿਹੜਾ ਆ ਉਹ ਕਮੈਂਟ ਵੀ ਆਏ ਸੀ। ਤਾਂ ਅੱਜ ਅਸੀਂ ਗੱਲਬਾਤ ਕਰਾਂਗੇ ਸਰਦਾਰ ਜੀ ਤਿੰਨ ਫਿਲਮ ਨੂੰ ਲੈ ਕੇ ਕਿ ਆਖਿਰਕਾਰ ਲੋਕ ਜਿਹੜੇ ਨੇ, ਅੰਮ੍ਰਿਤਸਰ ਦੇ ਲੋਕ ਕੀ ਕੁਝ ਸੋਚਦੇ ਨੇ ਇਸ ਫਿਲਮ ਨੂੰ ਲੈ ਕੇ ਕਿ ਆਖਿਰਕਾਰ ਰਿਲੀਜ਼ ਹੋਣੀ ਚਾਹੀਦੀ ਸੀ ਜਾਂ ਨਹੀਂ ਹੋਣੀ ਚਾਹੀਦੀ ਸੀ।
ਸਰ ਦੇਖੋ ਜੀ, ਜੋ ਉਸ ਟਾਈਮ ਦੇ ਹਾਲਾਤ ਸੀ, ਪਾਕਿਸਤਾਨ ਦੀ ਜੋ ਕਲਾਕਾਰ ਹੈ ਉਹ ਉਦੋਂ ਕੰਮ ਕਰ ਰਹੀ ਸੀ, ਬਟ ਉਦੋਂ ਹਾਲਾਤ ਚੰਗੇ ਸੀ। ਇਹ ਥੋੜ੍ਹਾ ਸੋਚਣਾ ਚਾਹੀਦਾ ਹੈ ਕਿਉਂਕਿ ਦਿਲਜੀਤ ਅੱਛਾ ਬੰਦਾ ਹੈ, ਅੱਛਾ ਅਦਾਕਾਰ ਹੈ, ਸਿੰਗਰ ਹੈ, ਸਭਿਆਚਾਰ ਨਾਲ ਜੁੜਿਆ ਹੋਇਆ ਵਾ। ਥੋੜ੍ਹੇ ਜਿਹੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਰਨਾ ਚਾਹੀਦਾ ਸੀ, ਬਟ ਅਸੀਂ ਮਿਸ ਕਰ ਰਹੇ ਹਾਂ ਕਿ ਚੱਲਣੀ ਚਾਹੀਦੀ ਸੀ। ਥੋੜ੍ਹਾ ਸਰਕਾਰ ਨੂੰ ਚਾਹੀਦਾ ਸੀ ਕਿਉਂਕਿ ਉਦੋਂ ਹਾਲਾਤ ਇੱਦਾਂ ਦੀ ਸੀ। ਜੋ ਪਹਿਲਗਾਮ ਦਾ ਮੱਕੀ ਅਟੈਕ ਹੋਇਆ, ਉਹ ਬਾਅਦ ਵਿੱਚ ਹੋਇਆ ਕਿਉਂਕਿ ਸ਼ੂਟਿੰਗ ਆਲਰੇਡੀ ਹੋ ਚੁੱਕੀ ਹੋਈ ਸੀ। ਅਸੀਂ ਮਿਸ ਕਰ ਰਹੇ ਹਾਂ। ਚਲੋ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਜਲਦੀ ਫਿਲਮ ਦੇਖਣ ਦਾ ਮੌਕਾ ਮਿਲੇ। ਅੱਛੇ ਕਲਾਕਾਰ ਨੇ।
ਕਿਉਂਕਿ ਕਿਉਂਕਿ ਕਾਫੀ ਜਿਹੜਾ ਉਹ ਉਹ ਵਿਵਾਦਾਂ ਦੇ ਵਿੱਚ ਵੀ ਰਹੀ, ਕਾਫੀ ਲੋਕਾਂ ਵੱਲੋਂ ਉਹਨੂੰ ਟਰੋਲ ਵੀ ਕੀਤਾ ਗਿਆ ਦਿਲਜੀਤ ਦੋਸਾਂਝ ਨੂੰ, ਕਿਉਂਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ ਵਰਲਡ ਲੈਵਲ ਦੇ ਉੱਤੇ।
ਜੀ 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 ਨਹੀਂ, ਉਹ ਠੀਕ ਹੈ, ਬਸ ਕਿਸੇ ਹੱਦ ਤੱਕ ਕੁਝ ਗੱਲਾਂ ਦੋਵੇਂ ਠੀਕ ਨੇ, ਦੋਵੇਂ ਪਹਿਲੂ ਦੇਖੇ ਜਾਵੇ ਚੰਗੇ ਨੇ, ਕਿਉਂਕਿ ਇੱਕ ਦੇਸ਼ ਦੀ ਗੱਲ ਵੀ ਆ, ਬਟ ਦੇਖਿਆ ਜਾਵੇ ਕਿ ਉਸ ਹਾਲਾਤ ਨੂੰ ਮੱਦੇਨਜ਼ਰ, ਪਹਿਲਗਾਮ ਅਟੈਕ ਬਾਅਦ 'ਚ ਹੋਇਆ, ਥੋੜ੍ਹਾ ਸਮਝਣਾ ਚਾਹੀਦਾ। ਅਸੀਂ ਮਿਸ ਕਰ ਰਹੇ ਹਾਂ। ਅੱਛੀ ਫਿਲਮ ਹੈ, ਦੇਖਣੀ ਚਾਹਾਂਗੇ।
ਮਤਲਬ ਤੁਸੀਂ ਚਾਹੁੰਦੇ ਹੋ ਕਿ ਦੁਬਾਰਾ ਤੋਂ ਇਹ ਰਿਲੀਜ਼ ਇੰਡੀਆ ਦੇ ਵਿੱਚ ਵੀ ਹੋਣੀ ਚਾਹੀਦੀ?
ਨਹੀਂ, ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ ਜ਼ਰੂਰ।
Thank you.
ਅਸੀਂ ਇੰਤਜ਼ਾਰ ਕਰਾਂਗੇ ਜੀ।
ਠੀਕ ਹੈ, thank you.
Sardaar ji three sir ਗੱਲ ਤੇ ਇੰਨੀ ਕਿ ਸਰਦਾਰ ਜੀ ਆਪਾਂ ਪਹਿਲੀ ਵੀ ਦੂਜੀ ਵੀ ਵੇਖੀਆਂ, ਸਾਰਿਆਂ ਨੇ ਐਂਟਰਟੇਨਮੈਂਟ ਬਹੁਤ ਵਧੀਆ ਕੀਤਾ ਹਨਾ। ਸਰਦਾਰ ਜੀ ਤਿੰਨ ਜਿਹੜੀ ਆ ਹੁਣ ਇੱਥੇ ਆਪਣੇ ਇੰਡੀਆ ਦੇ ਵਿੱਚ ਬੈਨ ਹੋ ਗਈ ਆ ਹਨਾ। ਬਾਹਰ ਅੱਜ ਸਭ ਹਰ ਕਿਤੇ ਚੱਲਦੀ ਪਈ ਆ, ਫੋਰਨ ਕੰਟਰੀਆਂ ਦੇ ਵਿੱਚ ਸਰਦਾਰ ਜੀ ਤਿੰਨ ਚੱਲਦੀ ਪਈ ਆ। ਇੱਕ ਸਭ ਤੋਂ ਪਹਿਲੀ ਗੱਲ ਤੇ ਇਹ ਕਿ ਚਲੋ ਇੱਕ ਐਂਟਰਟੇਨਮੈਂਟ ਲਈ ਆਪਾਂ ਸਾਰਿਆਂ ਨੇ ਮੂਵੀ ਵੀ ਉਹ ਵੇਖਣੀ ਸੀ। ਸਰ ਕਹਿਣਾ ਕੀ ਕਹਿਣਾ, ਤੁਹਾਨੂੰ ਸਭ ਨੂੰ ਹੀ ਪਤਾ ਇਹ ਗੱਲ ਕਿ ਸਰਦਾਰ ਜੀ ਜਾਂ ਸਰਦਾਰ ਜੀ ਦੋ ਆਪਾਂ ਵੇਖੀ ਆ ਹਨਾ, ਸਭ ਨੇ ਉਹਦੇ ਲਈ ਕਿੰਨੀ ਵਧੀਆ ਉਹ ਮੂਵੀ ਸੀ ਹਨਾ, ਸਭ ਨੇ ਉਹ ਉਹ ਵੇਖ ਕੇ ਮੂਵੀ ਐਂਟਰਟੇਨਮੈਂਟ ਕੀਤਾ ਬਹੁਤ ਵਧੀਆ। ਕਈ ਲੋਕੀ ਇਹੋ ਜਿਹਾ ਕੰਮ ਹੁੰਦਾ ਹੈ ਕਿ ਲੋਕੀ ਲੋਕਾਂ ਦੇ ਮੂਡ ਹੋਰ ਹਿਸਾਬ ਦੇ ਹੁੰਦੇ, ਆਪਾਂ ਮੂਵੀ ਵੇਖ ਕੇ ਜਾਂ ਕੁਛ ਵੀ ਆਪਣਾ ਦਿਲ ਖੁਸ਼ ਹੋ ਜਾਂਦਾ, ਜਿੱਦਾਂ ਵੀ ਲਾ ਲਓ। ਹੁਣ ਸਰਦਾਰ ਸਰਦਾਰ ਜੀ ਤਿੰਨ ਫਿਲਮ ਹੀ ਫੋਰਨ ਕੰਟਰੀਆਂ ਦੇ ਵਿੱਚ ਚੱਲਦੀ ਪਈ ਹੈ ਹਨਾ, ਅੱਜ ਆਪਣੀ ਵੀ ਰਿਲੀਜ਼ ਹੋ ਸਕਦੀ ਸੀ, ਬਟ ਜਿਹੜੀ ਆ ਪਿੱਛੇ ਵਿਵਾਦ ਚੱਲੇ ਆ ਪਾਕਿਸਤਾਨ ਦੇ ਆਪਣੇ ਇੰਡੀਆ ਦੇ ਵਿੱਚ, ਉਹਦੇ ਕਰਕੇ ਇਹ ਜਿਹੜੀ ਆ ਮੂਵੀ ਆਪਣੇ ਬੈਨ ਹੋ ਗਈ ਆ। ਬੈਨ ਤਾਂ ਇਹਨਾਂ ਨੇ ਕੀਤੀ ਆ ਕਿਉਂਕਿ ਹਾਨੀਆ ਆਮਿਰ ਜੀ ਪਾਕਿਸਤਾਨ ਦੇ ਅਦਾਕਾਰ ਹੀ ਜਿਹੜੇ ਉਹ ਇਹ ਫਿਲਮ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਇਸੇ ਕਰਕੇ ਉਹਨਾਂ ਨੇ ਪਾਕਿਸਤਾਨ ਦੇ ਹੀ ਉਹਦੇ ਇਸੇ ਕਰਕੇ ਬੈਨ ਕਰਤੀ। ਇੱਥੋਂ ਤੱਕ ਕਿ ਜਿਹੜੇ ਹਾਨੀਆ ਆਮਿਰ ਜੀ ਦਾ ਆਪਣਾ ਇੰਸਟਾਗ੍ਰਾਮ ਅਕਾਊਂਟ ਹੀ ਆਫੀਸ਼ੀਅਲ, ਉਹ ਵੀ ਉਹਨਾਂ ਨੇ ਆਪਣੇ ਇੰਡੀਆ ਨੇ ਉਹ ਵੀ ਉਹਨਾਂ ਨੇ ਕਿਸੇ ਤਰੀਕੇ ਨਾਲ ਉਹਨਾਂ ਦਾ ਅਕਾਊਂਟ ਵਗੈਰਾ ਹੈਕ ਕਰਕੇ ਜਾਂ ਕੁਛ ਉਹਨਾਂ ਨੇ ਕਰ ਦਿੱਤਾ। ਸਰ ਹੁਣ ਤੁਹਾਨੂੰ ਤੇ ਪਤਾ ਇਹ ਵਿਵਾਦ ਤੇ ਹਲੇ ਮੇਰੇ ਹਿਸਾਬ ਨਾਲ ਸਮਥਿੰਗ ਇੱਕ ਡੇਢ ਮਹੀਨੇ ਦੀ ਗੱਲ ਆ, ਹਨਾ। ਹੁਣ ਜਿਹੜੀ ਇੱਕ ਆਪਾਂ ਇੱਕ ਮੂਵੀ ਕਰਦੇ ਆ, ਮੂਵੀ ਤੇ ਸਰ ਟਾਈਮ ਮੂਵੀ ਨੂੰ ਤੇ ਬਹੁਤ ਲੱਗਦਾ, ਸਾਲ ਡੇਢ ਸਾਲ ਟਾਈਮ ਮੂਵੀ ਨੂੰ ਲੱਗਦਾ, ਕੀ ਪਤਾ ਦੋ ਸਾਲ ਵੀ ਲੱਗੇ ਹੋਣ, ਹਨਾ। ਹੁਣ ਉਹਨਾਂ ਨੂੰ ਉਹਨਾਂ ਨੇ ਤੇ ਆਪਦੀ ਮੂਵੀ ਸਾਰੀ ਤਿਆਰ ਕੀਤੀ ਹੋਈ, ਉਹਨਾਂ ਨੇ ਇੱਕ ਡੇਟ ਫਿਕਸ ਕੀਤੀ ਸੀ ਕਿ ਜੀ ਅਸੀਂ ਸਤਾਈ ਤਰੀਕ ਨੂੰ ਮੂਵੀ ਸਾਡੀ ਰਿਲੀਜ਼ ਹੋ ਜਾਣੀ ਆ। ਹੁਣ ਉਹਨਾਂ ਨੂੰ ਇਹ ਨਹੀਂ ਨਾ ਪਤਾ ਕਿ ਵਿੱਚ ਡੇਢ ਮਹੀਨੇ ਦੇ ਆ ਹੁਣ ਆਹ ਕੰਮ ਬਣ ਜਾਣਾ ਵਾ। ਜੇ
ਮਤਲਬ ਤੁਹਾਡਾ ਦਿਲ ਟੁੱਟਾ ਕਿਉਂਕਿ ਜਦੋਂ ਤੁਸੀਂ ਇੱਥੇ ਥੀਏਟਰ ਤੇ ਆਏ ਹੋ?
ਦਿਲ ਮੈਂ ਨਾ ਭਾਈ, ਅਸੀਂ ਤੇ ਆਏ ਆ ਤੇ ਆਉਂਦੇ ਹੀ ਅਸੀਂ ਪੁੱਛਿਆ ਕਿ ਜਦੋਂ ਸਾਨੂੰ ਬਾਹਰੋਂ ਮੇਰੇ ਸਿਸਟਰ, ਸਾਡੇ ਸਿਸਟਰ ਸਾਰਾ ਕੁਝ ਉੱਥੇ ਆ, ਬ੍ਰਦਰ ਸਿਸਟਰ, ਉਹ ਦੱਸਣ ਦੇ ਕਿ ਇਹ ਸਟ੍ਰੀਕਾਂ ਭੇਜਦੇ ਵਗੈਰਾ ਸਾਰਾ ਕੁਝ ਕਰਦੇ ਪਏ ਕਿ ਅਸੀਂ sardaar ji 3 ਮੂਵੀ ਵੇਖਣ ਦੇ ਆ। ਅਸੀਂ ਆਏ ਆ, ਅਸੀਂ ਕਿਹਾ ਚਲੋ ਸਾਨੂੰ ਪਤਾ ਤਾਂ ਹੈਗਾ ਇਹ ਬੈਨ ਹੋ ਗਈ ਆ, ਬਟ ਫਿਰ ਵੀ ਅਸੀਂ ਆਏ ਆ ਕਿ ਚਲੋ ਪੁੱਛ ਲੈਂਦੇ ਆ ਇੱਕ ਵਾਰ। ਉਹ ਪੁੱਛਿਆ ਤੇ ਉਹ ਆਂਦੇ sardaar ji 3 ਲੱਗੀ ਨਹੀਂ ਆ, ਬੈਨ ਆ ਆਪਣੇ ਇੰਡੀਆ ਦੇ ਵਿੱਚ। ਤੇ ਬਸ ਇਹੋ ਹੁੰਦਾ ਹੈ ਕਿ ਚਲੋ ਇਹ ਕੋਈ ਐਡਾ ਵੱਡੀ ਗੱਲ ਨਹੀਂ, ਐਡੇ ਵੱਡੇ ਵਿਵਾਦ ਵਾਲੀ ਗੱਲ ਨਹੀਂ ਸੀ। ਹੁਣ ਆਪਣੇ ਅਮਰਿੰਦਰ ਗਿੱਲ ਸਾਹਿਬ ਦੀ ਪਿਕਚਰ ਹੀ, ਉਹਦੇ ਵਿੱਚ ਪਾਕਿਸਤਾਨ ਦੇ ਕਿੰਨੇ ਵਧੀਆ ਵਧੀਆ ਅਧਿਕਾਰ ਜਿਨ੍ਹਾਂ ਨੇ ਕੰਮ ਕੀਤਾ ਏ, ਬੜੀ ਵਧੀਆ ਫਿਲਮ ਚੱਲੀ ਆ, ਸਭ ਕੁਝ ਬੜਾ ਵਧੀਆ। ਨਾਲੇ ਹਾਨੀਆ ਆਮਿਰ ਜੀ ਇੱਕ ਬੜੇ ਵਧੀਆ ਆਰਟਿਸਟ ਨੇ।
ਹੁਣ ਤੁਸੀਂ ਚਾਹੁੰਦੇ ਹੋ ਕਿ ਇਹ ਦੁਬਾਰਾ ਜਿਹੜੀ ਆ ਰਿਲੀਜ਼ ਹੋਵੇ?
ਜ਼ਰੂਰ ਜੀ ਜ਼ਰੂਰ, ਸਾਰੇ ਚਾਹੁੰਦੇ ਆ ਜੀ।
ਕਿੰਨਾ ਕੁ ਅੱਜ ਦੁੱਖ ਹੋਇਆ ਮਨ ਨੂੰ ਜਿਹੜੇ?
ਦੁੱਖ ਤੇ ਜੀ ਇਦਾਂ ਹੀ ਆ, ਆਏ ਆ ਉਹਨਾਂ ਨੂੰ ਪੁੱਛਿਆ ਹੈ ਕਿ sardaar ji 3 ਮੂਵੀ, ਉਹ ਆਂਦੇ ਕਿ ਨਹੀਂ ਸਰ ਬੈਨ ਹੋਈ ਆ ਮੂਵੀ। ਤੇ ਫਿਰ ਹੁਣ ਆਪਸ਼ਨ ਨਹੀਂ ਹੋਰ ਸਾਡੇ ਕੋਲ ਰਹਿ ਗਈ। ਸਾਨੂੰ ਇਹ ਸੀ ਕਿ ਸਰਦਾਰ ਜਿੰਨੀਆਂ ਵੀ ਹੋਰ ਮੂਵੀ ਆਪਣਾ ਲੱਗੀਆਂ ਹਾਲੀ ਬਾਲੀਵੁੱਡ ਜਿੰਨੀਆਂ ਵੀ ਲੱਗੀਆਂ ਪਈਆਂ ਹਨਾ, ਜੇ sardaar ji 3 ਮੂਵੀ ਇਸ ਟਾਈਮ ਤੇ ਲੱਗੀ ਹੁੰਦੀ, ਕਿਸੇ ਨੇ ਦੂਸਰੀਆਂ ਨਹੀਂ ਮੂਵੀਆਂ ਵੇਖਣੀਆਂ, ਭਾਵੇਂ ਕੋਈ ਵੀ ਨਵੀਂ ਆਈ ਆ, ਬਟ ਉਹਨਾਂ sardaar ji 3 ਵੇਖਣੀ।
ਠੀਕ ਹੈ।
ਭਾਜੀ, ਉਹ ਤੇ ਵੇਖੋ, ਤੁਹਾਨੂੰ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਜੇ ਕਿ ਜਿਹੜਾ ਪਿਛਲੇ ਦਿਨੀ ਜੋ ਵੀ ਵਿਵਾਦ ਪੈਦਾ ਹੋਏ ਸੀ ਹਿੰਦੁਸਤਾਨ ਦੇ ਪਾਕਿਸਤਾਨ ਦੇ ਵਿੱਚ, ਉਹਦੀ ਵਜ੍ਹਾ ਕਰਕੇ ਇਹਨਾਂ ਮੂਵੀ ਬੈਨ ਕੀਤੀ ਆ, ਤੇ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੈਗਾ ਬੈਨ ਕਰਨ ਦੇ ਨਾਲ। ਠੀਕ ਹੈ ਜੀ, ਉਹ ਇੱਕ ਅਦਾਕਾਰ ਆ, ਠੀਕ ਹੈ, ਉਹ ਆਪਣਾ ਹੁਨਰ ਵਿਖਾ ਰਹੇ ਨੇ, ਠੀਕ ਹੈ। ਇਹ ਜਿਹੜੀ ਅੱਜ ਜਿਹੜਾ ਸਟੈਪ ਚੁੱਕਿਆ ਨਾ ਅਸੀਂ ਅਸੀਂ ਕਿਸੇ ਦੀ ਮੂਵੀ ਬੈਨ ਕੀਤੀ ਆ ਅੱਜ ਕਿ ਹਾਂ ਵੀ ਉਹ ਇੱਕ ਕੁੜੀ ਹਾਨੀਆ ਆਮਿਰ ਉਹਦੇ ਵਿੱਚ ਆ ਤੇ ਇਹਨਾਂ ਨੇ ਮੂਵੀ ਬੈਨ ਕਰਤੀ, ਉਹ ਉਹ ਦੋਵਾਂ ਦੇਸ਼ਾਂ ਨੂੰ ਅੱਜ ਪਾੜ ਪੈਣ ਦੀ ਦੋਵਾਂ ਦੇਸ਼ਾਂ ਦੇ ਵਿੱਚ, ਠੀਕ ਆ। ਇਹ ਤੁਸੀਂ ਵੀ ਜਾਣਦੇ ਜੇ ਕਿ ਹਾਂ ਵੀ ਪਾਕਿਸਤਾਨ ਦੀ ਆਪਾਂ ਵੀਡੀਓ ਵੇਖਦੇ ਆ, ਉਹ ਕਿੱਦਾਂ ਸਾਰੇ ਪੁਆਇੰਟ ਆਫ View ਉਹਨਾਂ ਦੇ ਤੁਸੀਂ ਵੇਖਿਆ ਕਰੋ, ਉਹ ਕਿੰਨਾ ਚੜ੍ਹਦੇ ਪੰਜਾਬ ਵਾਲੇ ਲੋਕਾਂ ਨੂੰ ਉਹ ਕਿੰਨਾ ਮਿਸ ਕਰਦੇ ਆ। ਉਹ ਤੇ ਆਪਾਂ ਨੂੰ ਮਾੜਾ ਚੰਗਾ ਆਂਦੇ ਹੀ ਨਹੀਂਗੇ। ਉਹਨਾਂ ਨੇ ਕੁਝ ਨਾ ਆਪਣਾ ਨਾ ਮਾੜਾ ਕੀਤਾ ਨਾ ਚੰਗਾ ਕੀਤਾ। ਇਹਦੇ ਆਪਾਂ ਸਰਕਾਰਾਂ ਦੇ ਮੂੰਹੋਂ ਸੁਣਦੇ ਆ ਜੀ ਅਸੀਂ ਕਰਾਚੀ ਢਾਹ ਤਾ ਤੇ ਅਸੀਂ ਆਹ ਢਾਹ ਤਾ, ਅਸੀਂ ਉਹ ਢਾਹ ਤਾ। ਭਾਜੀ, ਜੰਗ ਦੀ ਵੀ ਕੋਈ ਵਜ੍ਹਾ ਹੀ ਨਹੀਂ ਹੈਗੀ।
ਤੁਸੀਂ ਅ, ਦਿਲਜੀਤ ਦੋਸਾਂਝ ਨੂੰ ਪਸੰਦ ਕਰਦੇ ਜੀ?
ਨਹੀਂ ਵੇਖੋ, ਅਸੀਂ ਪਸੰਦ ਦੀ ਗੱਲ ਨਹੀਂ ਹੁੰਦੀ, ਅਸੀਂ ਪਸੰਦ ਕਰੀਏ ਨਾ ਕਰੀਏ ਉਹ ਵੱਖਰੀ ਗੱਲ ਹੈ, ਠੀਕ ਹੈ। ਅਗਲੇ ਬੰਦੇ ਨੇ ਆਪਦਾ ਪੈਸਾ ਇਨਵੈਸਟ ਕੀਤਾ, ਟਾਈਮ ਇਨਵੈਸਟ ਕੀਤਾ, ਠੀਕ ਹੈ, ਉਹ ਇੱਕ ਆਰਟਿਸਟ ਆ ਤੇ ਉਹਨੂੰ ਉਹ ਚੀਜ਼ ਦਾ ਮੌਕਾ ਮਿਲਣਾ ਚਾਹੀਦਾ ਸੀ। ਨਾਲੇ ਇਹ ਚੀਜ਼ ਦੀ ਜਿਹੜੀ ਠੇਸ ਆ, ਇਹ ਬਹੁਤ ਜ਼ਿਆਦਾ ਡੂੰਘੀ ਪਹੁੰਚੂਗੀ ਉਹ ਕੁੜੀ ਦੇ। ਹਾਨੀਆ ਆਮਿਰ ਉਹ ਚੰਗੀ ਅਦਾਕਾਰ ਆ, ਠੀਕ ਹੈ। ਉਹਦੇ ਵਿੱਚ ਕੀ ਹੋਊਗਾ ਭਾਜੀ, ਜੇ ਮੂਵੀ ਪੰਜਾਬ 'ਚ ਚੱਲ ਵੀ ਜਾਊਗੀ, ਉਹਨੇ ਕਿਹੜਾ ਬਾਹਰ ਆ ਕੇ ਬੰਬ ਸੁੱਟ ਜਾਣਾ।
ਤੁਸੀਂ ਪਹਿਲੇ ਪਾਰਟ ਵੇਖੇ ਜਿਹੜੇ ਉਹਨਾਂ ਦਾ ਸਰਦਾਰ ਜੀ ਸਰਦਾਰ ਜੀ ਵਨ।
ਗੱਲ ਹਾਂਜੀ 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 ਭਾਜੀ, ਮੈਂ ਸਰਦਾਰ ਜੀ ਸਰਦਾਰ ਜੀ ਟੂ।
ਕਿੰਨਾ ਕੁ ਮਿਸ ਕਰਦੇ ਪਏ ਹੋ ਇਸ ਫਿਲਮ ਨੂੰ?
ਨਹੀਂ ਭਾਜੀ, ਵੇਖੋ, ਆਪਾਂ ਰੁਝਾਨ ਵਾਲੇ ਬੰਦੇ ਆ, ਮਿਸ ਨਹੀਂ ਕਰੀਦਾ, ਠੀਕ ਹੈ। ਆਪਣੇ ਕੋਲ ਹੋਰ ਵੀ ਆਪਣੇ ਪੰਜਾਬ ਦੇ ਵਿੱਚ ਬੜੇ ਮੁੱਦੇ ਆ, ਬਾਕੀ ਇਹ ਵੀ ਇੱਕ ਮੁੱਦਾ ਬਣ ਗਿਆ ਅੱਜ, ਠੀਕ ਹੈ, ਕਿ ਹਾਂ ਵੀ ਗਲਤ ਹੋਇਆ, ਠੀਕ ਹੈ, ਇਹ ਸਰਕਾਰ ਨੇ ਗਲਤ ਕੀਤਾ, ਜੋ ਵੀ ਕੀਤਾ, ਬੈਨ ਕਰਨਾ ਨਹੀਂ ਚਾਹੀਦਾ, ਠੀਕ ਹੈ। ਆਪਾਂ ਮੇਲ ਜੋਲ ਪਿਆਰ ਵਧਾਉਣਾ ਦੋਵਾਂ ਦੇਸ਼ਾਂ ਦੇ ਵਿੱਚ, ਆਪਾਂ ਘਟਾਉਣਾ ਥੋੜ੍ਹੀ ਆ।
ਮਤਲਬ ਤੁਸੀਂ ਚਾਹੁੰਦੇ ਹੋ ਦੁਬਾਰਾ ਰਿਲੀਜ਼ ਹੋਵੇ?
ਮੈਂ ਤੇ ਕਹਿੰਦਾ ਜੀ ਹੋਣੀ ਚਾਹੀਦੀ ਹੈ, ਕੋਈ ਗੱਲ ਨਹੀਂ ਗੀ, ਆਪਾਂ ਨੂੰ ਕਿਸੇ ਦੇ ਨਾਲ ਕੋਈ ਆਪੱਤੀ ਨਹੀਂ।
ਦੇਖੋ ਜੀ, ਦਿਲਜੀਤ ਭਾਜੀ ਦੇ ਵੈਸੇ ਬਹੁਤ ਵਧੀਆ ਕੰਟੈਸਟ ਹੁੰਦਾ, ਬਹੁਤ ਵਧੀਆ ਫਿਲਮਾਂ ਹੁੰਦੀਆਂ। ਸਾਨੂੰ ਵੀ ਵੈਸੇ ਮੌਕਾ ਮਿਲਣਾ ਚਾਹੀਦਾ ਸੀ ਫਿਲਮ ਵੇਖਣ ਦਾ। ਵੈਸੇ ਚਲੋ ਗਲਤ ਗੱਲ ਤਾਂ ਹੈਗੀ ਆ, ਰਿਲੀਜ਼ ਹੋਣੀ ਚਾਹੀਦੀ ਸੀ। ਬਾਕੀ ਜੋ ਤੁਹਾਨੂੰ ਪਤਾ ਪਬਲਿਕ ਨੂੰ ਜੋ ਉਹਨਾਂ ਨੂੰ ਸਹੀ ਲੱਗਦਾ, ਬਾਕੀ ਇਹ ਵੀ ਰਿਲੀਜ਼ ਹੋਣੀ ਚਾਹੀਦੀ ਸੀ ਫਿਲਮ।
ਫਿਲਮ ਨੂੰ ਜਿਹੜਾ ਰੋਕ ਦਿੱਤਾ,
ਭਾਜੀ, ਪਤਾ ਕੀ ਗੱਲ ਆ, ਸਾਡੇ ਇਹਨਾਂ ਦੇ ਕਿੰਨੇ ਜਿਹੜੇ ਆਰਟਿਸਟ ਆ ਪੰਜਾਬ ਦੇ, ਉੱਧਰ ਦੇ ਲਹਿੰਦੇ ਪੰਜਾਬ ਦੇ, ਜਿਹੜੇ ਆਪਣੀਆਂ ਪੰਜਾਬੀ ਇੰਡਸਟਰੀ ਵਿੱਚ ਆ ਕੇ ਆਪਣੇ ਨਾਲ ਕਾਫੀ ਉੱਪਰ ਤੱਕ ਚਲੇ ਗਏ ਆ, ਪਰ ਫਿਰ ਵੀ ਇੰਨੀ ਉੱਪਰ ਤੱਕ ਪ- ਪੰਜਾਬੀ ਇੰਡਸਟਰੀ ਜਦੋਂ ਉਹਨਾਂ ਨੂੰ ਖੜਦੀ ਆ, ਫਿਰ ਉਹ ਜਦੋਂ ਪੰਜਾਬੀ ਇੰਡਸਟਰੀ ਨੂੰ ਹੀ ਬਦਨਾਮ ਕਰਦੇ, ਪੰਜਾਬ ਨੂੰ ਹੀ ਕਰਦੇ ਆ। ਉਹਨਾਂ ਟਰੋਲ ਕੀਤਾ, ਪੰਜਾਬ ਨੂੰ ਟਰੋਲ ਕੀਤਾ, ਕਿੰਨਾ ਟਰੋਲ ਕੀਤਾ ਹਨਾ, ਜਦੋਂ ਪਿੱਛੇ ਜੇ ਲੜਾਈ ਲੱਗੀ ਸੀ। ਇਹਨਾਂ ਵਾਸਤੇ ਇਹ ਚੀਜ਼ ਬੜੀ ਗਲਤ ਹੈਗੀ। ਇਹਦੇ ਅਸੀਂ ਪੰਜਾਬੀ ਇੰਡਸਟਰੀ ਨੂੰ ਚੁੱਕਿਆ। ਇਹ ਇਸ ਚੀਜ਼ ਕਰਕੇ ਪੰਜਾਬੀ ਨੇ ਵਿਰੋਧ ਵੀ ਕਰਨਾ ਚਾਹੀਦਾ ਕਿ ਉਧਰ ਦੇ ਜਿਹੜੀ ਆਰਟਿਸਟ ਆ, ਉਹ ਨਾ ਯੂਜ਼ ਕੀਤੇ ਜਾਣ ਇੱਧਰ। ਭਾਜੀ, ਇਹ ਤੇ ਜਦੋਂ ਪਤਾ ਸੀ ਵਿਵਾਦ ਚੱਲ ਗਿਆ ਤਾਂ ਉਹਨਾਂ ਨੂੰ ਪਤਾ ਸੀ ਨਹੀਂ ਰਿਲੀਜ਼ ਹੋਣੀ, ਇਹਨਾਂ ਨੂੰ ਚੇਂਜ ਕਰ ਲੈਣਾ ਚਾਹੀਦਾ ਸੀ।
ਜੀ।
ਕਿੰਨਾ ਕੁ ਮਿਸ ਕਰ ਰਹੇ ਹੋ ਅਗਰ ਇਹ ਫਿਲਮ?
ਨਹੀਂ ਸਰ, ਰੀਅਲੀ ਮਿਸ ਤੇ ਕਰ ਰਹੇ ਹਾਂ, ਮਿਸ ਤੇ ਕਰ ਰਹੇ ਹਾਂ ਫਿਲਮ ਨੂੰ।
ਤੁਹਾਡੇ ਫੇਵਰੇਟ ਨੇ ਦਿਲਜੀਤ ਦੋਸਾਂਝ ਜੀ,
ਫੇਵਰੇਟ ਫੇਵਰੇਟ ਨੇ ਭਾਜੀ ਸਾਡੇ।
ਪਹਿਲੀਆਂ ਵੇਖੀਆਂ ਨੇ ਤੁਸੀਂ?
ਸਾਰੀਆਂ ਫਿਲਮਾਂ ਦੇਖੀਆਂ ਨੇ।
ਤੇ ਤੁਸੀਂ ਚਾਹੁੰਦੇ ਹੋ ਕਿ ਹੁਣ ਦੁਬਾਰਾ ਰਿਲੀਜ਼ ਹੋਵੇ?
ਜ਼ਰੂਰ ਹੋਣੀ ਚਾਹੀਦੀ ਹੈ, ਪਰ ਇੱਕ ਅਪੀਲ ਕਰਦੇ ਹਾਂ ਵੀ ਜਿਹੜੇ ਉਧਰ ਦੇ ਆਰਟਿਸਟ ਆ, ਉਹਨਾਂ ਨੂੰ ਨਾ ਵਿੱਚ ਵਰਤਿਆ। ਇੱਧਰ ਵੀ ਸਾਡੇ ਬਹੁਤ ਵਧੀਆ ਆਰਟਿਸਟ ਨੇ, ਜਿਨ੍ਹਾਂ ਨੂੰ ਲੈ ਕੇ ਆਪਾਂ ਫਿਲਮ ਚੰਗੀ ਚਲਾ ਸਕਦੇ ਹਾਂ।
ਦਿਲਜੀਤ ਦੋਸਾਂਝ ਦੀ ਫਿਲਮ sardaar ji 3 ਨੂੰ ਲੈ ਕੇ ਅਸੀਂ ਲੋਕਾਂ ਦੇ ਨਾਲ ਵੀ ਜਿਹੜੀ ਆ ਉਹ ਗੱਲਬਾਤ ਕੀਤੀ ਅਤੇ ਫਿਲਮ ਦੇ ਬਾਰੇ ਲੋਕਾਂ ਕੋਲੋਂ ਜਾਣਕਾਰੀ ਲਿੱਤੀ ਕਿ ਆਖਿਰਕਾਰ ਇਸ ਫਿਲਮ ਨੂੰ ਕਿਉਂ ਰੋਕਿਆ ਗਿਆ। ਤਾਂ ਲੋਕਾਂ ਦੇ ਰਿਐਕਸ਼ਨ ਵੇਖ ਕੇ, ਕਿਉਂਕਿ ਹਰ ਲੋਕਾਂ ਦੇ ਜਿਹੜੇ ਰਲੇ ਮਿਲੇ ਜਿਹੜੇ ਰਿਐਕਸ਼ਨ ਆਏ ਨੇ, ਕੋਈ ਕਹਿ ਰਿਹਾ ਕਿ ਵਾਕਈ ਹੀ ਅਸੀਂ ਦਿਲਜੀਤ ਦੋਸਾਂਝ ਦੇ ਵੱਡੇ ਫੈਨ ਆ, ਤਾਂ ਦਿਲਜੀਤ ਦੋਸਾਂਝ ਦੀ ਜਿਹੜੀ ਫਿਲਮ ਉਹ ਰਿਲੀਜ਼ ਹੋਣੀ ਚਾਹੀਦੀ ਸੀ। ਪਰ ਕਈ ਜੇ ਦੂਜੇ ਪਾਸੇ ਗੱਲ ਕਰੀਏ ਤਾਂ ਕਈ ਲੋਕਾਂ ਵੱਲੋਂ ਜਿਹੜਾ ਉਹ ਇਤਰਾਜ਼ ਵੀ ਜ਼ਾਹਿਰ ਕੀਤਾ ਗਿਆ ਕਿ ਪਾਕਿਸਤਾਨ ਦੇ ਕਲਾਕਾਰ ਜਿਹੜੇ ਇਸ ਫਿਲਮ ਦੇ ਵਿੱਚ ਨਹੀਂ ਸੀ ਲੈਣੇ ਚਾਹੀਦੇ। ਪਰ ਲੋਕਾਂ ਦਾ ਜਿਹੜਾ ਰਿਐਕਸ਼ਨ ਹੈ ਉਹ ਡਬਲ ਮਾਈਂਡਡ ਹੋ ਕੇ ਆ ਰਿਹਾ। ਪਰ ਦੇਖਣਾ ਹੋਏਗਾ ਕਿ ਆਖਿਰਕਾਰ ਇਸ ਫਿਲਮ ਨੂੰ ਲੈ ਕੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿ ਇਹ ਫਿਲਮ ਦੁਬਾਰਾ ਤੋਂ ਰਿਲੀਜ਼ ਹੋਵੇਗੀ ਹਿੰਦੁਸਤਾਨ ਦੇ ਵਿੱਚ ਜਾਂ ਨਹੀਂ ਹੋਵੇਗੀ, ਇਹ ਤੇ ਆਉਣ ਵਾਲਾ ਸਮੇਂ ਹੀ ਦੱਸੇਗਾ। ਕੈਮਰਾਮੈਨ ਮੁਕੇਸ਼ ਬਾਬਾ ਦੇ ਨਾਲ ਚੰਦਨ ਨਗੀਨਾ, Rozana Spokesman, ਅੰਮ੍ਰਿਤਸਰ।